ਅੱਜ ਮੈਂ ਤੁਹਾਡੇ ਨਾਲ ਪ੍ਰਾਰਥਨਾ ਦੀ ਸ਼ਕਤੀ ਦੇ ਬਾਰੇ ਦੇ ਵਿੱਚ ਗੱਲ ਕਰਨਾ ਚਾਹੁੰਦਾ ਤੇ ਇਹ ਮੇਰੇ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਥਾਂ ਦੇ ਉੱਤੇ ਮੈਂ ਕਈ ਸਾਲ ਪਹਿਲਾਂ ਪਰਮੇਸ਼ਵਰ ਦੀ ਸ਼ਕਤੀ ਨੂੰ ਵੇਖਿਆ। ਤੁਸੀਂ ਵੇਖੋ, ਜਦੋਂ ਮੈਂ ਨਵਾਂ-ਨਵਾਂ ਵਿਸ਼ਵਾਸੀ ਬਣਿਆ ਸੀਗਾ ਤਾਂ ਮੈਂ ਇਸੇ ਹੀ ਥਾਂ ਦੇ ਉੱਤੇ ਆਪਣੇ ਕੁਝ ਦੋਸਤਾਂ ਦੇ ਨਾਲ ਇਸ ਰੁੱਖ ਦੇ ਥੱਲੇ, ਇਹ ਝੀਲ ਦੇ ਕੰਢੇ ਦੇ ਉੱਤੇ ਆਉਂਦਾ ਸੀ ਅਤੇ ਇਸ ਥਾਂ ਦੇ ਉੱਤੇ ਮੈਂ ਪ੍ਰਾਰਥਨਾ ਦੀ ਸ਼ਕਤੀ ਦਾ ਅਨੁਭਵ ਕੀਤਾ ਸੀ। ਅਤੇ ਇਸੇ ਥਾਂ ਦੇ ਉੱਤੇ ਮੈਂ ਆਪਣੇ ਦੋਸਤਾਂ ਦੇ ਨਾਲ ਪ੍ਰਾਰਥਨਾ ਕਰਦਾ ਸੀ ਅਤੇ ਮੈਂ ਦੇਸ਼ਾਂ 'ਚ ਜਾਣ ਦੇ ਸੁਪਨੇ ਲਏ ਸੀ ਤੇ ਅੱਜ ਮੈਂ 80 ਦੇਸ਼ਾਂ 'ਚ ਜਾ ਚੁੱਕਿਆ। ਤੁਸੀਂ ਵੇਖੋ, ਪਰਮੇਸ਼ਵਰ ਚਾਹੁੰਦਾ ਏ ਕਿ ਅਸੀਂ ਇਸ ਗੱਲ ਨੂੰ ਆਪਣੇ ਦਿਲ 'ਚ ਜਾਣੀਏ। ਤੇ ਪੌਲਸ ਜਿਹੜਾ ਅਫਸੀਆਂ ਦੀ ਪੱਤਰੀ ਦੇ 3 ਅਧਿਆਏ ਦੇ ਵਿੱਚ ਕਹਿੰਦਾ ਹੈ ਕਿ ਪਰਮੇਸ਼ਵਰ ਸਾਨੂੰ ਆਪਣੇ ਪਿਆਰ ਤੋਂ ਅਵਗਤ ਕਰਾਵੇ ਅਤੇ ਤੁਸੀਂ ਪਰਮੇਸ਼ਵਰ ਨੂੰ ਜਾਣ ਸਕੋ ਤੇ ਜਾਣ ਸਕੋ ਕਿ ਪਰਮੇਸ਼ਵਰ ਸਾਡੇ ਮੰਗਣ ਤੋਂ, ਸਾਡੇ ਸੋਚਣ ਤੋਂ ਕਿਤੇ ਵੱਧ ਕਰ ਸਕਦਾ ਹੈ। ਅਸੀਂ ਵੇਖੋ, ਪਰਮੇਸ਼ਵਰ ਦੇ ਕੋਲੋਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮੰਗ ਸਕਦੇ ਹਾਂ, ਪਰ ਫਿਰ ਵੀ ਪਰਮੇਸ਼ਵਰ ਸਾਡੇ ਮੰਗਣ ਤੋਂ, ਸੋਚਣ ਤੋਂ ਕਿਤੇ ਵੱਧ ਕਰ ਸਕਦਾ ਹੈ। ਤੁਸੀਂ ਵੇਖੋ, ਜਦੋਂ ਮੈਂ 55 ਸਾਲ ਪਹਿਲਾਂ ਇਸ ਥਾਂ ਦੇ ਉੱਤੇ ਆਇਆ ਤਾਂ ਮੈਂ ਪ੍ਰਾਰਥਨਾ ਕੀਤੀ ਕਿ ਪਰਮੇਸ਼ਰ ਮੈਨੂੰ ਮੌਕਾ ਦੇਵੇ ਕਿ ਮੈਂ ਦੇਸ਼ਾਂ 'ਚ ਜਾ ਸਕਾਂ, ਤੇ ਅੱਜ ਮੈਂ 55 ਸਾਲ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਪਰਮੇਸ਼ਰ ਤੋਂ ਇਹ ਮੰਗਿਆ ਸੀਗਾ, ਉਦੋਂ ਮੇਰੇ ਕੋਲ ਕੁਝ ਵੀ ਨਹੀਂ ਸੀ। ਮੈਂ ਤੇ ਇੱਕ ਜਵਾਨ ਲੜਕਾ ਸੀਗਾ, ਮੇਰੇ ਕੋਲ ਤੇ ਕੋਈ ਪੈਸਾ ਨਹੀਂ ਸੀਗਾ, ਪਰ ਅੱਜ ਮੈਂ 80 ਦੇਸ਼ਾਂ 'ਚ ਜਾ ਚੁੱਕਿਆ ਅਤੇ ਅੱਜ ਮੈਂ 55 ਸਾਲ ਬਾਅਦ ਇਸੇ ਥਾਂ ਦੇ ਉੱਤੇ ਹਾਂ ਤੇ ਪਰਮੇਸ਼ਵਰ ਨੇ ਮੇਰੀ ਸੋਚ ਤੋਂ, ਮੇਰੇ ਮੰਗਣ ਤੋਂ, ਮੇਰੇ ਸੋਚਣ ਤੋਂ ਕਿਤੇ ਵੱਧ ਕੀਤਾ ਏ। ਤੁਸੀਂ ਵੇਖੋ, ਮੈਂ ਕ੍ਰਾਂਤੀ ਦੇ ਵਿੱਚ ਰੋਮਾਨੀਆ 'ਚ ਜਾ ਕੇ ਪ੍ਰਚਾਰ ਕੀਤਾ ਤੇ ਇੱਕ ਇਤਿਹਾਸਿਕ ਸਮਾਗਮ 'ਚ, ਇੱਕ ਸਟੇਡੀਅਮ 'ਚ ਪ੍ਰਚਾਰ ਕੀਤਾ ਅਤੇ ਕਮਿਊਨਿਜ਼ਮ ਦੇ ਦਿਨਾਂ ਦੇ ਵਿੱਚ ਮੈਂ ਰਸ਼ੀਆ ਦੇ ਵਿੱਚ, ਯੂਕਰੇਨ ਦੇ ਵਿੱਚ ਅਤੇ ਪੂਰਬੀ ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਚੁੱਕਿਆ ਵਾਂ। ਅਤੇ ਪਰਮੇਸ਼ਰ ਨੇ ਉਹਨਾਂ ਦਿਨਾਂ ਦੇ ਵਿੱਚ ਕੁਝ ਬਹੁਤ ਵੱਡੇ ਵੱਡੇ ਕੰਮ ਕੀਤੇ ਸਨ। ਅਤੇ ਮੈਂ ਬਰੂੰਡੀ ਅਫਰੀਕਾ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਉਹਨਾਂ ਦਿਨਾਂ 'ਚ ਜਦੋਂ ਉੱਥੇ ਜੰਗ ਲੱਗੀ ਹੋਈ ਸੀ, ਅਤੇ ਮੇਰੇ ਪ੍ਰਚਾਰ ਦੇ ਦੌਰਾਨ ਮੈਂ ਦੋਵਾਂ ਗੁੱਟਾਂ ਦੇ ਲੋਕਾਂ ਨੂੰ ਸਾਹਮਣੇ ਗੋਡਿਆਂ ਭਾਰ ਹੋ ਕੇ ਪ੍ਰਾਰਥਨਾ ਕਰਦੇ ਹੋਏ ਵੇਖਿਆ ਹੈ। ਪਰਮੇਸ਼ਰ ਨੇ ਮੇਰੇ ਮੰਗਣ ਤੋਂ, ਮੇਰੇ ਸੋਚਣ ਤੋਂ ਕਿਤੇ ਵੱਧ ਪਰਮੇਸ਼ਵਰ ਨੇ ਮੈਨੂੰ ਕਰਕੇ ਵਿਖਾਇਆ। ਉਹਨੇ ਵੱਡੇ ਵੱਡੇ ਕੰਮ ਕੀਤੇ ਨੇ ਤੇ ਚਰਚ, ਅੱਜ ਮੈਨੂੰ ਤੇ ਤੁਹਾਨੂੰ ਪਰਮੇਸ਼ਵਰ ਦੇ ਚਿਹਰੇ ਨੂੰ ਲੱਭਣ ਦੀ ਜ਼ਰੂਰਤ ਹੈ। ਸਾਨੂੰ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ ਕਿ ਪਰਮੇਸ਼ਰ ਇਸ ਪੀੜ੍ਹੀ ਦੇ ਵਿੱਚ ਆਪਣੀ ਵੱਡੀ ਬੇਦਾਰੀ ਲੈ ਕੇ ਆਵੇ ਤੇ ਆਪਣੀ ਤਾਕਤ ਨੂੰ ਸਾਡੀ ਇਸ ਪੀੜ੍ਹੀ ਦੇ ਵਿੱਚ ਭੇਜੇ।